ਬਰਤਾਂਤ ਸਿਰਜੇ ਜਾ ਰਹੇ ਨੇ ਔਰ ਆਪਣੀ ਪਾਰਟੀ ਸਿੱਖਾਂ ਦੀ ਪਾਰਟੀ ਪੰਥ ਦੀ ਪਾਰਟੀ ਅਖਵਾਉਣ ਵਾਲੇ ਲੀਡਰ ਜਿਹੜੇ ਨੇ ਉਹ ਸ੍ਰੀ ਅਕਾਲ ਤਖਤ ਸਾਹਿਬ ਦੇ 2 ਦਸੰਬਰ ਦੇ ਆਏ ਹੋਏ ਹੁਕਮਨਾਮੇ ਨੂੰ ਸਾਜ਼ਿਸ਼ ਕਹਿ ਰਹੇ ਨੇ ਇਸ ਤੋਂ ਵੱਡੀ ਬਦਕਿਸਮਤੀ ਕੀ ਹੋ ਰਹੀ ਕਹਿੰਦੇ ਜੀ ਸਾਜ਼ਿਸ਼ ਹੈ 2 ਦਸੰਬਰ ਦਾ ਹੁਕਮਨਾਮਾ ਸਾਜ਼ਿਸ਼ ਘੜੀ ਗਈ ਚੰਡੀਗੜ੍ਹ ਦੇ ਵਿੱਚ ਇੱਕ ਨੇਤਾ ਦੀ ਕੋਠੀ ਦੇ ਵਿੱਚ ਔਰ ਗੁਰੂਗ੍ਰੰਥ ਸਾਹਿਬ ਮਹਾਰਾਜ ਹਾਜ਼ਰ ਹੈ 6ਵੇਂ ਪਾਤਸ਼ਾਹ ਦਾ ਅਸਥਾਨ ਹੈ ਔਰ 6ਵੇਂ ਪਾਤਸ਼ਾਹ ਦੇ ਅਸਥਾਨ ਤੇ ਗੁਰੂਗ੍ਰੰਥ ਸਾਹਿਬ ਦੀ ਹਜ਼ੂਰੀ ਦੇ ਵਿੱਚ ਮੈਂ ਆਪ ਜੀ ਨੂੰ ਦੱਸਦਾ 2 ਦਸੰਬਰ ਤੋਂ ਪਹਿਲੋ ਕਿਸੇ ਵੀ ਨੇਤਾ ਦੀ ਕੋਠੀ ਦੇ ਵਿੱਚ ਅਸੀਂ ਨਹੀਂ ਗਏ ਇਸ ਮਸਲੇ ਨੂੰ 2 ਦਸੰਬਰ ਵੀ ਛੱਡੋ 10 ਫਰਵਰੀ 2025 ਜਸਦਨ ਇਹਨਾਂ ਨੇ ਮੈਨੂੰ ਜ਼ਲੀਲ ਕਰਕੇ ਜਿਹੜਾ ਹੈ ਉਹ ਕਰੋ ਕੱਦਿਆ ਸੀ ਅਕਾਲ ਤੱਕ ਸਾਥ ਤੇ ਦਮਦਮਾ ਸਾਹਿਬ ਦੀ ਜੱਤੇਦਾਰੀ ਤੋਂ 10 ਫਰਵਰੀ ਤੋਂ ਪਹਿਲਾਂ ਵੀ ਕਦੇ ਕਿਸੇ ਨੇਤਾ ਦੀ ਕੋਠੀ 'ਚ ਕਿਸੇ ਨੇਤਾ ਦੇ ਘਰ ਜਿਹੜਾ ਉਹ ਅਸੀਂ ਨਹੀਂ ਗਏ ਇਹ ਮੈਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਹਜ਼ੂਰੀ ਦੇ ਵਿੱਚ ਤੁਹਾਨੂੰ ਦੱਸਦਾ ਤੇ ਜਦੋਂ ਤੁਸੀਂ 10 ਫਰਵਰੀ ਨੂੰ ਜ਼ਲੀਲ ਕਰਕੇ ਤੁਸੀਂ ਘਰੇ ਤੋਰਤਾ ਤੇ ਫਿਰ ਤੁਸੀਂ ਚਾਹੁੰਦੇ ਕੀ ਸੀ ਤੁਸੀਂ ਉਹੀ ਚਾਹੁੰਦੇ ਸੀ ਜਿਹੜਾ 2 ਦਸੰਬਰ ਤੋਂ ਪਹਿਲਾਂ ਤੁਹਾਡੇ ਇੱਕ ਨੇਤਾ ਨੇ ਕਿਹਾ ਸੀ ਕਿ ਗਿਆਨੀ ਹਰਪ੍ਰੀਤ ਸਿੰਘ ਨੂੰ ਇੰਨਾ ਬਦਨਾਮ ਕਰਾਂਗੇ ਇਹ ਆਤਮ ਹੱਤਿਆ ਕਰੂਗਾ ਤੁਸੀਂ ਚਾਹੁੰਦੇ ਸੀ ਕਿ 10 ਫਰਵਰੀ ਨੂੰ ਅਸੀਂ ਜਲੀਲ ਕਰਕੇ ਖੜਤਾ ਇਹ ਆਤਮ ਹੱਤਿਆ ਕਰੂਗਾ ਆਤਮ ਹੱਤਿਆ ਨਹੀਂ ਕੀਤੀ ਤੇ 10 ਫਰਵਰੀ ਤੋਂ ਬਾਅਦ ਮੈਂ ਕਿੱਥੇ ਜਾਣਾ ਹੈ ਕਿੱਥੇ ਨਹੀਂ ਜਾਣਾ ਕਿਹਨੂੰ ਮਿਲਦਾ ਹੈ ਕਿਹਨੂੰ ਨਹੀਂ ਮਿਲਦਾ ਤੁਹਾਡਾ ਕੀ ਸਾਰੋਖਾ ਹੋਵੇਗਾ ਤੁਸੀਂ ਕੌਣ ਉਹਨੂੰ ਪੁੱਛਣ ਵਾਲੇ ਜਦੋਂ ਤੁਸੀਂ 10 ਫਰਵਰੀ ਨੂੰ ਮੈਨੂੰ ਰੁਕਸਤ ਕਰ ਦਿੱਤਾ ਉਦੋਂ ਬਾਅਦ ਮੈਂ ਕਿਸੇ ਦੇ ਘਰੇ ਜਾਵਾਂ ਕਿਸੇ ਦੇ ਘਰੇ ਨਾ ਜਾਵਾਂ ਤੁਹਾਨੂੰ ਕੀ ਮਤਲਬ ਹੈ 2 ਦਸੰਬਰ ਤੋਂ ਪਹਿਲਾਂ ਕਦੀ ਨਹੀਂ ਗਏ ਔਰ 10 ਫਰਵਰੀ ਤੋਂ ਪਹਿਲਾਂ ਕਦੀ ਨਹੀਂ ਤੇ ਤੁਸੀਂ ਐਡਾ ਵੱਡਾ ਪਾਪ ਕਿਵੇਂ ਕਰ ਸਕਦੇ ਹੋ 2 ਦਸੰਬਰ ਦੇ ਹੁਕਮਨਾਮੇ ਨੂੰ ਸਾਜ਼ਿਸ਼ ਦੱਸਣ ਵਾਲਾ ਜਿਹੜਾ ਕਿ ਸਾਰੇ ਪੰਥ ਨੇ ਪ੍ਰਮਾਨ ਕੀਤਾ ਤੇ ਮੰਨ ਲਾ ਸਾਜ਼ਿਸ਼ ਹੈ ਤੇ ਬਦਲ ਕੇ ਦਿਖਾਓ ਬਦਲ ਦਿਓ ਜਿਹੜਾ ਸਿੱਖੀ ਨੂੰ ਸਮਝਦਾ ਹੈ ਜਿਹਦੇ ਅੰਦਰ ਰਾਈ ਦੇ ਦਾਣੇ ਜਿੰਨਾ ਵੀ ਜਿਹਨੂੰ ਗੁਰਮਤਿ ਦੀ ਸਮਝ ਹੈ ਉਹ ਇਸ ਹੁਕਮਨਾਮੇ ਨੂੰ ਕਦੇ ਬਦਲ ਨਹੀਂ ਸਕੇਗਾ ਤੇ ਜਿਹਨੂੰ ਰਾਈ ਦੇ ਦਾਣੇ ਜਿੰਨੇ ਵੀ ਸਮਝ ਨਹੀਂ ਹੈ ਉਹ ਭਾਵੇਂ ਬਦਲ ਬਦਲਾ ਲਓ ਇਹ ਸਾਜਿਸ਼ ਲੱਗਦਾ ਤਾਂ ਤੁਹਾਨੂੰ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਦੇ ਤਖਤ ਤੇ ਮੇਰੇ ਸਾਥੀ ਚਾਰ ਸਿੰਘ ਸਹਿਬਾਨ ਜਿਹੜੇ ਨਾਲ ਸੀ ਉਹ ਗਵਾਹ ਹੈ आनंद साहिब ਦਾ ਪਾਠ ਕਰਕੇ ਫੇਰ ਹੁਕਮਨਾਮਾ ਜਿਹੜਾ ਹੋਇਆ ਉਹਦੀ ਕਾਰਵਾਈ ਪ੍ਰారంਭ ਕੀਤੀ ਸੀ ਔਰ ਸ੍ਰੀ ਅਕਾਲ ਤਖਤ ਸਾਹਿਬ ਤੇ ਅਰਦਾਸ ਕਰਕੇ ਹੁਕਮਨਾਮਾ ਲੈ ਕੇ ਫੇਰ ਹੀ ਕਾਰਵਾਈ ਨਹੀਂ ਪ੍ਰారంਭ ਕੀਤੀ ਬਲਕਿ ਉਸ ਤੋਂ ਪਹਿਲਾਂ ਸਤਿਗੰਗ ਸ੍ਰੀ ਹਰਮੰਦਰ ਸਾਹਿਬ ਸ੍ਰੀ ਦਰਬਾਰ ਸਾਹਿਬ ਦੇਖ ਸਹਿਤ ਉੱਥੇ ਪੰਜੇ ਸਿੰਘ ਸਹਿਬਾਨਾ ਨੇ ਜਾ ਕੇ ਅਰਦਾਸ ਕੀਤੀ ਸੀ ਕਿ हे ਧੰਨ ਗੁਰੂ ਰਾਮਦਾਸ ਮਹਾਰਾਜ ਅੱਜ ਫੈਸਲਾ ਕਰਨ ਲੱਗੇ ਆ ਉਸ ਲੀਡਰਸ਼ਿਪ ਦਾ ਜਿਹੜੀ ਸਾਡੇ ਵੀ ਉਹ ਪਾਇੰਟਿੰਗ ਸੌਲਿਟੀ ਜਿਹੜੀ ਹੈ ਉਹ ਮੰਨੀ ਜਾਂਦੀ ਹੈ ਤੇ ਕਿਤੇ ਡੋਲ ਨਾ ਜਾਈਏ ਗੁਰੂ ਰਾਮਦਾਸ ਮਹਾਰਾਜ ਕਿਰਪਾ ਕਰੇ ਪਹਿਲੋ ਹਰਮੰਦਰ ਸਾਹਿਬ ਅਰਦਾਸ ਕੀਤੀ ਸੀ ਫਿਰ ਅਕਾਲ ਤਖਤ ਸਾਹਿਬ ਤੇ ਅਰਦਾਸ ਕੀਤੀ ਸੀ ਤੇ ਅਗਲੇ ਦਿਨ 3 ਦਸੰਬਰ ਨੂੰ ਪਹਿਲੋ ਸ੍ਰੀ ਗੁਰੂ ਰਾਮਦਾਸ ਜੀ ਦੇ ਦਰ ਤੇ ਸ਼ੁਕਰਾਨਾ ਕੀਤਾ ਸੀ ਤੇ ਫਿਰ ਸ੍ਰੀ ਅਕਾਲ ਤਖਤ ਸਾਹਿਬ ਦੀ ਉਤੇ ਦੇਖ ਸਹਿਤ ਸ਼ੁਕਰਾਨਾ ਕੀਤਾ ਸੀ ਵੀ ਸੱਚੇ ਪਾਤਸ਼ਾਹ ਆਪਣੀ ਸੇਵਾਦਾਰਾਂ ਦੀ ਤੂੰ ਪਤ ਰੱਖ ਲਈਏ ਬੋਲੇ ਸੋ ਨਿਹਾਲ ਤੇ ਇਹ ਲੋਕੋ ਸੋ ਕੁਮਨਾ ਮੈਨੂੰ ਸਾਜ਼ਿਸ਼ ਕਹਿਣ ਦਾ ਵਰਤਾਂਤ ਸਿਰਜ ਰਿਹਾ ਕਹਿੰਦੇ ਸਾਜ਼ਿਸ਼ ਹੈ ਜੀ ਸਾਜ਼ਿਸ਼ ਇਸ ਤੋਂ ਘਣਾਉਣੀ ਹਰਕਤ ਜਿਹੜੀ ਆ ਉਹ ਕੀ ਹੋ ਸਕਦੀ ਪਰ ਚਲੋ ਜਿਵੇਂ ਦਸੂਹਾ ਸਾਹਿਬ ਕਹਿ ਕੇ ਗਏ ਆ ਕਿ ਮਰਿਆ ਮੁਕਿਆਂ ਦਾ ਨਾਂ ਨਹੀਂ ਲਈਦਾ بار بار ਵਾਕਈ ਨਹੀਂ ਲਈਦਾ ਅਸੀਂ ਆਪਣੀ ਲਕੀਰ ਵੱਡੀ ਕਰੀਏ ਅਸੀਂ ਇਹਨਾਂ ਤੋਂ ਲੈਣਾ ਕੀ ਇਸਰਾਪੇ ਆ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਦੇ ਤਖਤ ਤੋਂ ਤੇ ਜਿਹੜੇ ਸਰਾਪੇ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਦੇ ਤਖਤ ਤੋਂ ਤੇ ਉਹਨਾਂ ਦਾ ਨਾਂ ਕੀ ਲੈਣਾ ਅਸੀਂ ਆਪਣੀ ਲਕੀਰ ਵੱਡੀ ਕਰਨੀ ਐਬਜ਼ਰਵਰ ਆਉਣ ਵਾਲੇ 2-3 ਦਿਨਾਂ ਦੇ ਵਿੱਚ ਤਾਇਨਾਤ ਕਰ ਦਿੱਤੇ ਜਾਣਗੇ ਪੂਰੇ ਪੰਜਾਬ ਦੇ ਵਿੱਚ ਅੱਗੇ ਕੀ ਹੁੰਦਾ ਸੀ ਪ੍ਰਧਾਨ ਸਾਹਿਬ ਨੂੰ ਅਧਿਕਾਰ ਦੇ ਦਿੱਤੇ ਜਾਂਦੇ ਸੀ ਪ੍ਰਧਾਨ ਸਾਹਿਬ ਜੀ ਤੁਸੀਂ ਜ਼ਿਲ੍ਹਾ ਪ੍ਰਧਾਨ ਜਿਹੜੇ ਨਿਯੁਕਤ ਕਰਦੇ ਹੋ ਤੇ ਪ੍ਰਧਾਨ ਸਾਹਿਬ ਆਪਣੀ ਮਰਜ਼ੀ ਦੇ ਨਾਲ ਹੀ ਅਤੇ ਜਿਵੇਂ ਇੱਕ ਸਿੰਘ ਬੋਲ ਕੇ ਗਿਆ ਨਾ ਕਿ ਮੈਥੋਂ ਗੱਡੀਆਂ ਪੁੱਛੀਆਂ ਗਈਆਂ ਮੈਥੋਂ ਪੈਸਾ ਪੁੱਛਿਆ ਗਿਆ ਹੁਮੇ ਪੁੱਛਿਆ ਜਾਂਦਾ ਸੀ ਤੇਰੇ ਕੋਲੇ ਗੱਡੀਆਂ ਕਿੰਨੀਆਂ ਐ ਤੇਰੇ ਕੋਲੇ ਪੈਸਾ ਕਿੰਨਾ ਤੂੰ ਚੋਣ ਦੇ ਉੱਤੇ 2.5-3 ਕਰੋੜ ਰੁਪਇਆ ਖਰਚ ਕਰ ਸਕਦਾ ਐ ਸਾਨੂੰ ਦੇ ਸਕਦਾ ਐ ਚੱਲ ਫਿਰ ਤੈਨੂੰ ਜ਼ਿਲ੍ਹਾ ਪ੍ਰਧਾਨ ਬਣਾਉਂਦੇ ਹੁਣ ਇਸ ਤਰ੍ਹਾਂ ਨਹੀਂ ਹੋਣਾ ਹੁਣ ਅਬਜ਼ਰਵਰ ਆਏਗਾ ਤੁਹਾਡੇ ਵਿੱਚ ਬੈਠੇਗਾ ਡੈਲੀਗੇਟ ਇਕੱਠੇ ਹੋਣਗੇ ਤੇ ਡੈਲੀਗੇਟ ਜਿਹੜੇ ਐ ਉਹ ਮਿਲ ਕੇ ਜ਼ਿਲ੍ਹਾ ਪ੍ਰਧਾਨ ਦੀ ਚੋਣ ਕਰਨਗੇ ਤੇ ਉਹੀ ਜ਼ਿਲ੍ਹਾ ਪ੍ਰਧਾਨ ਮੰਨਿਆ ਜਾਊਗਾ ਜਿਹਨੂੰ ਜ਼ਿਲ੍ਹੇ ਦੇ ਡੈਲੀਗੇਟ ਜਿਹੜੇ ਐ ਉਹ ਚੁਣ ਕੇ ਨਿਯੁਕਤ ਕਰ ਦੇਣਗੇ ਡੈਮੋਕਰੈਟਿਕ ਢੰਗ ਦੇ ਨਾਲ ਅਸੀਂ ਇਹ ਸ਼੍ਰੋਮਣੀ ਅਕਾਲੀ ਦਲ ਦਾ ਜਿਹੜਾ ਹੈ ਢਾਂਚਾ ਜਿਹੜਾ ਹੈ ਉਹ ਸਥਾਪਿਤ ਕਰਨਾ ਹੈ ਔਰ ਇਹਦੇ ਵਿੱਚ ਹਰ ਵਰਗ ਨੂੰ ਹਰ ਵਰਗ ਦਾ ਮਤਲਬ ਹੈ ਯੂਥ ਇਸਤਰੀਆਂ ਹਰ ਵਰਗ ਨੂੰ ਜਿਹੜਾ ਹੈ ਉਹ ਅਸੀਂ ਨਮਾਇੰਦਗੀ ਦੇਣੀ ਹੈ ਕੋਈ ਵੀ ਵਰਗ ਜਿਹੜਾ ਹੈ ਉਹ ਨਿਰਾਸ਼ ਨਹੀਂ ਹੋਏਗਾ ਕੋਈ ਵੀ ਵਰਗ ਨਿਰਾਸ਼ ਨਹੀਂ ਹੋਏਗਾ ਕਿ ਮੈਨੂੰ ਜਿਹੜੀ ਆ ਉਹ ਪ੍ਰਤੀਦਿੰਦਤਾ ਜਿਹੜੀ ਆ ਉਹ ਨਹੀਂ ਮਿਲੀ ਜਾ ਸਾਨੂੰ ਪਰਤ ਨੀਤਤਾ ਜਿਹੜੀ ਆ ਉਹ ਨਹੀਂ ਮਿਲੀ ਕੋਸ਼ਿਸ਼ੇ ਕਰਾਂਗੇ ਕਿ ਅਸੀਂ ਸਾਰੇ ਵਰਗਾਂ ਨੂੰ ਜਿਹੜਾ ਹੈ ਉਹ ਪਾਰਟੀ ਦੇ ਵਿੱਚ ਜਥਾ ਜੋਗ ਸਨਮਾਨ ਜੋਗ ਜਿਹੜੀ ਆ ਉਹ ਥਾਂ ਦਈਏ ਇਸ ਢੰਗ ਦੇ ਨਾਲ ਜਿਹੜਾ ਹੈ ਕਿਉਂਕਿ ਆਪਾਂ ਰਲ ਮਿਲ ਕੇ ਇਸ ਖੁੱਬੇ ਹੋਏ ਗੱਡੇ ਨੂੰ ਜਿਹੜਾ ਕੱਢਣਾ ਔਰ ਇਹਦੇ ਲਈ ਸਾਰਿਆਂ ਦੇ ਸਹਿਯੋਗ ਦੀ ਲੋੜ ਹੈ ਪੰਥ ਨੇ ਤਾਂ ਸਹਿਯੋਗ ਦੇਣਾ ਦੇਣਾ ਅਸੀਂ ਹਿੰਦੂ ਭਾਈਚਾਰੇ ਤੋਂ ਵੀ ਸਹਿਯੋਗ ਲਾਂਗੇ ਅਸੀਂ ਸਾਰੇ ਸਮਾਜਾਂ ਤੋਂ ਜਿਨ੍ਹਾਂ ਨੂੰ ਪਛੜੇ ਹੋਏ ਸਮਾਜ ਕਹਿ ਕਿਉਂ ਦਰਕਾਰੀਆਂ ਜਾਂਦਾ ਅਸੀਂ ਉਹਨਾਂ ਨੂੰ ਵੀ ਆਪਦੇ ਤੋਂ ਮੂਹਰੇ ਰੱਖ ਕੇ ਜਿਹੜਾ ਹੈ ਉਹ ਨਾਲ ਲੈ ਕੇ ਚੱਲਾਂਗੇ ਤਾਂ ਕਿ ਪੰਜਾਬ ਦੇ ਇਸ ਖੁੱਬੇ ਹੋਏ ਗੱਡੇ ਨੂੰ ਜਿਹੜਾ ਹੈ ਉਹ ਅਸੀਂ ਕੱਢਣ ਦੇ ਵਿੱਚ ਕਾਮਯਾਬ ਹੋ ਸਕੀਏ ਕਿਉਂਕਿ ਸਾਰੇ ਰਲ ਮਿਲ ਕੇ ਜਦੋਂ ਅਸੀਂ ੱਤਕਾ ਲਾਵਾਂਗੇ ਨਾ ਸਾਰੇ ਭਾਈਚਾਰੇ ੱਤਕਾਂ ਲਾਵਾਂਗੇ ਪੰਜਾਬ ਕੀ ਦਾ ਹੈ ਪੰਜਾਬ ਸਾਰਿਆਂ ਦਾ ਹੀ ਹੈ ਜਿਹੜੇ ਪੰਜਾਬ 'ਚ ਰਹਿੰਦੇ ਆ ਤੇ ਜੇ ਪੰਜਾਬ ਸਾਰਿਆਂ ਦਾ ਹੈ ਤੇ ਫਿਰ ਪੰਜਾਬ ਦੇ ਜਿਹੜੇ ਮੁੱਦੇ ਆ ਉਹ ਵੀ ਸਾਰਿਆਂ ਦੇ ਆ ਕਿਸੇ ਇੱਕ ਦੇ ਜਿਵੇਂ ਹੋ ਗਏ ਫਰਜ਼ ਕਰੋ ਪਾਣੀਆਂ ਦਾ ਮਸਲਾ ਹੈ ਤੇ ਪਾਣੀਆਂ ਦਾ ਮਸਲਾ ਜਿਹੜਾ ਕੇਵਲ ਸਿੱਖਾਂ ਦਾ ਕਿੰਨੀ ਹੋ ਗਿਆ ਕਿਉਂਕਿ ਇਹ ਪੰਜਾਬ ਦਾ ਮਸਲਾ ਹੈ ਇਹ ਪੰਜਾਬੀਆਂ ਦਾ ਮਸਲਾ ਹੈ ਇਹ ਗੱਲ ਵੱਖਰੀ ਹੈ ਕਿ ਸਿੱਖ ਮੂਰੇ ਹੋ ਕੇ ਲੜਾਈ ਲੜ ਪੈਂਦੇ ਲੜ ਲੈਂਦੇ ਪਰ ਹੁਣ ਅਸੀਂ ਚਾਹੁੰਦੇ ਆ ਕਿ ਸਾਰੇ ਭਾਈਚਾਰੇ ਮੋਢੇ ਨਾਲ ਮੋਢਾ ਢਾ ਕੇ ਅਸੀਂ ਪੰਜਾਬ ਦੇ ਮੁੱਦਿਆਂ ਦੀ ਜਿਹੜੀ ਹੈ ਉਹ ਲੜਾਈ ਲੜੀਏ ਕਿਉਂਕਿ ਬਹੁਤ ਨੁਕਸਾਨ ਹੋ ਰਿਹਾ ਹੈ ਨਹਿਰੀ ਪਾਣੀ ਸਾਨੂੰ ਮਿਲ ਨਹੀਂ ਰਿਹਾ ਔਰ ਜ਼ਮੀਨੀ ਪਾਣੀ ਜਿਹੜਾ ਹੈ ਉਹ ਧੜਾ ਧੜ ਧੜਾ ਧੜ ਜਿਹੜਾ ਹੈ ਉਹ ਬਸ ਬਿਜਲੀ ਹੋਣ ਕਾਰਨ ਅਸੀਂ ਕੱਢੀ ਜਾ ਰਹੇ ਇਹ ਰਾਜਸਥਾਨ ਬਣ ਜਾਏਗਾ ਜਿਸ ਤਰ੍ਹਾਂ ਰਾਜਸਥਾਨ ਜੈਸਲਮੇਰ ਦਾ ਇਲਾਕਾ ਨਾ ਇਸ ਤਰ੍ਹਾਂ ਦਾ ਪੰਜਾਬ ਬਣ ਜਾਏਗਾ ਜੇ ਅਸੀਂ ਨਾ ਸੰਭਲੇ ਤਾਂ ਪਰ ਸਾਡੀਆਂ ਸਰਕਾਰਾਂ ਨੇ ਕੋਰਾ ਵੀ ਧਿਆਨ ਨਹੀਂ ਦਿੱਤਾ ਇਸ ਪਾਸੇ ਕਿ ਪੰਜਾਬ ਆਉਣ ਵਾਲੇ ਸਮੇਂ ਦੇ ਵਿੱਚ ਕਿਸ ਦਿਸ਼ਾ ਵੱਲ ਜਾ ਰਿਹਾ ਸਾਡੇ ਬਜ਼ੁਰਗਾਂ ਨੇ ਸਾਨੂੰ ਬਿਹਤਰ ਪੰਜਾਬ ਦਿੱਤਾ ਹੈ ਤੇ ਅਸੀਂ ਆਪਣੀਆਂ ਨਸਲਾਂ ਨੂੰ ਬਿਹਤਰ ਪੰਜਾਬ ਦੇਣਾ ਤੇ ਜੇ ਅਸੀਂ ਆਪਣੀਆਂ ਨਸਲਾਂ ਨੂੰ ਬਿਹਤਰ ਪੰਜਾਬ ਨਾ ਦੇ ਸਕੇ ਤੇ ਸਾਡੀਆਂ ਨਸਲਾਂ ਨੇ ਸਾਨੂੰ ਮਾਫ਼ ਨਹੀਂ ਕਰਨਾ ਇੱਕ ਪਿਤਾ ਹੁੰਦਾ ਨਾ ਉਹਨੂੰ ਜੱਦੀ 10 ਕਿੱਲੇ ਜ਼ਮੀਨ ਮਿਲਦੀ ਹੈ ਉਹ ਮਿਹਨਤ ਕਰਕੇ 15 ਕਿੱਲੇ ਬਣਾ ਕੇ ਆਪਣੇ ਪੁੱਤਰਾਂ ਨੂੰ ਦਿੰਦਾ ਤੇ ਕਈ ਅਜਿਹੇ ਲੋਕ ਵੀ ਹੁੰਦੇ ਆ ਜਿਨ੍ਹਾਂ ਨੂੰ ਜੱਦੀ ਪੁਸ਼ਤੀ 10 ਕਿੱਲੇ ਜ਼ਮੀਨ ਮਿਲਦੀ ਹੈ ਉਹ 10 ਕਿੱਲੇ ਜ਼ਮੀਨ ਨਸ਼ੇ ਪੱਤੇ ਦੇ ਵਿੱਚ ਉਜਾੜ ਦਿੰਦਾ ਇੱਕ ਅੱਧਾ ਬਚਦੀ ਹੈ ਤੇ ਉਹ ਆਪਦੇ ਪੁੱਤ ਨੂੰ ਦੇ ਦਿੰਦਾ ਤੇ ਪੁੱਤ ساری ਜ਼ਿੰਦਗੀ ਆਪਦੇ ਪਿਓ ਨੂੰ ਗਾਲਾਂ ਕੱਢਦਾ ਰਹਿੰਦਾ ਤੇ ਮੇਰੇ ਦਾਦੇ ਦੀ 10 ਕਿੱਲੇ ਸੀ 9 ਕਿੱਲੇ ਮੇਰਾ ਬਾਪ ਜਿਹੜਾ ਹੈ ਉਹ ਨਸ਼ੇ 'ਚ ਜ਼ਮੀਨ ਜਿਹੜਾ ਹੈ ਉਹ ਖਾ ਗਿਆ ਵੇਚ ਕੇ ساری ਜ਼ਿੰਦਗੀ ਪੁੱਤ ਜਿਹੜਾ ਗਾਲਾਂ ਕੱਢਦਾ ਰਹਿੰਦਾ ਔਰ ਅਸੀਂ ਆਪਣੀਆਂ نسلਾਂ ਸਾਨੂੰ ਮਾੜਾ ਨਾ ਕਹਿਣ ਇਸ ਕਰਕੇ ਉਹਨਾਂ ਨੂੰ ਬਿਹਤਰ ਪੰਜਾਬ ਜਿਹੜਾ ਹੈ ਉਹ ਦੇ ਕੇ ਜਾਣਾ ਹੈ ਬਿਹਤਰ ਪੰਜਾਬ ਦੇ ਕੇ ਜਾਣਾ ਹੈ ਤੇ ਬਿਹਤਰ ਪੰਜਾਬ ਦੇਣ ਦੇ ਵਿੱਚ ਅਸੀਂ ਤਾਂ ਕਾਮਯਾਬ ਹੋਵਾਂਗੇ ਜੇ ਅਸੀਂ ਇਕੱਠੇ ਹੋ ਕੇ ਇੱਕ ਮੁਠੀ ਬਣ ਕੇ ਇੱਕ ਤਾਕਤ ਬਣ ਕੇ ਜਿਹੜਾ ਹੈ ਉਹ ਚੱਲਣ ਦਾ ਯਤਨ ਕਰਾਂਗੇ ਬਾਕੀ ਤੁਸੀਂ ਬਾਦਲ ਦਾਲ ਦੀ ਛਟਪਟਾ ਹਟਦਾ ਹੋਰਾ ਫੇਰ ਨਾ ਕਰੋ ਹੁਣ ਇੱਕ ਬੰਦਾ 40 ਸਾਲ ਤੋਂ ਕਿਸੇ ਦੇ ਘਰ ਦੇ ਉੱਤੇ ਕਿਸੇ ਦੀ ਜ਼ਮੀਨ ਦੇ ਉੱਤੇ ਕਬਜ਼ਾ ਜਿਹੜਾ ਕਰਕੇ ਬੈਠਾ ਹੈ ਤੇ ਜਦੋਂ ਕਬਜ਼ਾ ਛੁੜਾਇਆ ਜਾਂਦਾ ਹੈ ਉਹ ਕਿਤੇ ਸੌਖਾ ਥੂੜੀ ਛੱਡਦਾ ਹੁੰਦਾ ਉਹ ਹਰ ਹੀਲਾ ਵਰਤਦਾ ਉਹ ਕੋਟ ਵਿੱਚ ਵੀ ਜਾਂਦਾ ਹੈ ਉਹ ਕਚਹਿਰੀ ਜਾਂਦਾ ਹੈ ਉਹ ਗੁੰਡੇ ਬਦਮਾਸ਼ ਵੀ ਬੁਲਾ ਲੈਂਦਾ ਹੈ ਵੀ ਆਓ ਤੁਸੀਂ ਕਬਜ਼ਾ ਕਰਨ ਮੈਂ ਦੇਖਦਾ ਤੁਹਾਨੂੰ ਉਹ ਹਰ ਤਰਦਦ ਕਰਦਾ ਹੈ ਹਰ ਯਤਨ ਕਰਦਾ ਹੈ ਵੀ ਇਹ ਕਬਜ਼ਾ ਜਿਹੜਾ ਹੈ ਉਹ ਮੇਰੇ ਤੋਂ ਛੋਟੇ ਨਾ ਪਰ ਜਿਹੜਾ ਨਜਾਇਜ਼ ਹੁੰਦਾ ਨਾ ਤੇ ਫਿਰ ਜਦੋਂ ਭਾਰੂ ਪੈ ਜਾਂਦੇ ਆ ਅਸਲੀ ਵਾਰਿਸ ਤੇ ਛੱਡਣਾ ਹੀ ਪੈਂਦਾ ਹੁੰਦਾ ਜਿੰਨੇ ਮਰਜ਼ੀ ਕੋ ਯਤਨ ਕਰਨ ਲੋਕਾਂ ਨੂੰ ਛੱਡਣਾ ਹੀ ਪੈਂਦਾ ਜਿੰਨਾ ਮਰਜੀ ਛਟਪਟਾ ਲੈਣ ਜਿੰਨਾ ਮਰਜੀ ਜਿਹੜਾ ਹੈ ਉਹ ਧੜਕ ਲੈਣ ਤੜਕ ਲੈਣ ਬੋਲ ਲੈਣ ਮਾੜਾ ਬੋਲ ਲੈਣ ਚੰਗਾ ਬੋਲ ਲੈਣ ਆਖਰ ਤਾਂ ਵਾਰਸ ਜਿਹੜੇ ਨੇ ਉਹ ਸਿੱਖ ਤੇ ਪੰਜਾਬ ਦੇ ਲੋਗ ਦੇ ਸ਼੍ਰੋਮਣੀ ਅਕਾਲੀ ਦਲ ਦੇ ਤੇ ਇਹਨਾਂ ਨੇ ਆਪਣੀ ਪਾਰਟੀ ਨੂੰ ਸੰਭਾਲਣਾ ਹੀ ਸੰਭਾਲਣਾ ਇਹ ਨਹੀਂ ਕਹਿੰਦਾ ਮੈਂ ਸੰਭਾਲੂਗਾ ਪੰਜਾਬ ਦੇ ਤੇ ਪੰਥ ਨੇ ਆਪਣੀ ਜਿਹੜੀ ਪਾਰਟੀ ਹੈ ਮਾਹ ਪਾਰਟੀ ਹੈ ਉਹਨੂੰ ਸੰਭਾਲਣਾ ਹੀ ਸੰਭਾਲਣਾ ਹੈ ਤੇ ਉਹਨੂੰ ਸੰਭਾਲਣੋਂ ਦੁਨੀਆ ਦੀ ਕੋਈ ਤਾਕਤ ਜਿਹੜੀ ਹੈ ਉਹ ਰੋਕ ਨਹੀਂ ਸਕਦੀ ਐ ਤੇ ਨਾ ਰੋਕ ਸਕੂਗੀ। ਬਸ ਸਾਨੂੰ ਜਾਗਣ ਦੀ ਲੋੜ ਐ, ਸਾਨੂੰ ਸਾਵਧਾਨ ਹੋਣ ਦੀ ਲੋੜ ਐ, ਸਾਨੂੰ ਸੁਚੇਤ ਹੋਣ ਦੀ ਲੋੜ ਐ। ਮੈਂ ਕਿਉਂਕਿ 2 ਵਜੇ ਤੇ ਤੁਸੀਂ ਬੈਠੇ ਹੋ ਮੈਂ ਅੰਤ ਦੇ ਵਿੱਚ ਸਰਦਾਰ ਸੁਰਿੰਦਰ ਸਿੰਘ ਜੀ ਭੁੱਲੇ ਰਾਠਵਾ ਸਾਹਿਬ ਬੜੇ ਉਦਮੀ ਨੇ, ਯਤਨਸ਼ੀਲ ਨੇ, ਉਹਨਾਂ ਨੇ ਆਪ ਸਾਰੀ ਸੰਗਤ ਨੂੰ ਜਿਹੜਾ ਹੈ ਇੱਕ ਮੋਹ ਭੱਜਾ ਸੱਦਾ ਭੇਜਿਆ। ਉਸੀ ਉਹਨਾਂ ਦੇ ਸੱਦੇ ਦੇ ਉੱਤੇ ਸਾਰੇ ਗੁਰੂ ਪਾਤਸ਼ਾਹ ਦੀ ਹਜ਼ੂਰੀ ਦੇ ਵਿੱਚ ਆਪਸ ਦੇ ਵਿੱਚ ਵਿਚਾਰਾਂ ਕਰਨ ਤੇ ਸੁਣਨ ਵਾਸਤੇ ਜਿਹੜਾ ਹੈ ਉਹ ਇਕੱਠੇ ਹੋਏ ਹੋ